ਤਰਨਤਾਰਨ ਦੀ ਥਾਣਾ ਸਦਰ ਪੁਲਿਸ ਵੱਲੋਂ ਬੀਤੀ 12 ਦਸੰਬਰ ਨੂੰ ਪਿੰਡ ਲਾਲਪੁਰ ਵਿਖੇ ਹੋਏ ਦੋਹਰੇ ਕਤਲ ਮਾਮਲੇ ਦੇ ਵਿੱਚ ਪਿੰਡ ਦੇ ਹੀ ਇੱਕ ਨੌਜਵਾਨ ਨੂੰ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਸੀ, ਜਿਸ ਦੀ ਲਾਸ਼ ਅੱਜ ਪੁਲਿਸ ਨੂੰ ਹਵਾਲਾਤ ਵਿੱਚੋਂ ਮਿਲਣ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਜਦ ਇਸ ਘਟਨਾ ਵਾਲੇ ਪਰਿਵਾਰ ਵਾਲਿਆਂ ਨੂੰ ਪਤਾ ਲੱਗਿਆ ਤਾਂ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰਾਂ ਨੇ ਮਿਲ ਕੇ ਥਾਣਾ ਸਦਰ ਦੇ ਅੱਗੇ ਧਰਨਾ ਲਗਾ ਦਿੱਤਾ। ਧਰਨਾ ਲੱਗਣ ਤੋਂ ਬਾਅਦ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਆਮ ਆਦਮੀ ਪਾਰਟੀ ਤੇ ਹਲਕਾ ਤਰਨਤਾਰਨ ਉਮੀਦਵਾਰ ਆਮ ਆਦਮੀ ਪਾਰਟੀ ਤੋਂ ਕਰਤਾਰ Singh ਪਹਿਲਵਾਨ ਤੇ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਕਾਂਗਰਸ ਪਾਰਟੀ ਤੋਂ ਰਮਨਦੀਪ Singh ਸਿੱਕੀ ਪਹੁੰਚ ਗਏ ਤੇ ਨੌਜਵਾਨ ਨੂੰ ਇਨਸਾਫ ਦਿਵਾਉਣ ਲਈ ਦੋਨਾਂ ਪਾਰਟੀਆਂ ਨੇ ਜ਼ੋਰ ਲਗਾ ਦਿੱਤਾ ਤੇ ਤਰਨਤਾਰਨ ਪੁਲਿਸ ਵੱਲੋਂ ਐਸਐਚਓ ਸੁਖਜਿੰਦਰ Singh ਰੰਧਾਵਾ ਤੇ ਏਐਸਆਈ ਚਰਨ Singh ਤੇ ਮੁੰਸ਼ੀ ਮੰਗਤ ਤਿੰਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਬਾਕੀ ਮ੍ਰਿਤਕ ਰਵਿੰਦਰ Singh ਦਾ ਪੋਸਟਮਾਰਟਮ ਸਵੇਰੇ ਕੀਤਾ ਜਾਵੇਗਾ। ਦੂਜੇ ਪਾਸੇ ਭੁਪਿੰਦਰ Singh ਬਿੱਟੂ ਆਮ ਆਦਮੀ ਪਾਰਟੀ ਨੇ ਕਿਹਾ ਕਿ ਜੇਕਰ ਤਿੰਨਾਂ ਉੱਪਰ 302 ਦਾ ਮਾਮਲਾ ਦਰਜ ਨਾ ਕੀਤਾ ਗਿਆ ਤਾਂ ਸ਼ਹਿਰ ਦਾ ਚੱਕਾ ਜਾਮ ਕੀਤਾ ਜਾਵੇਗਾ।
ਹੱਥ ਆ, ਸਾਡੀ ਪੁਲਿਸ ਦੇ ਹੱਥ ਆ ਜਾਂ ਉਹਨਾਂ ਦੇ ਖਿਲਾਫ। ਬਾਕੀ ਜਿਹੜੀ ਇਹਦੀ ਆ, ਉਹ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਆ। ਸਰ ਦੇ ਨਾਲ ਉਹਦੇ ਪੋਸਟਮਾਰਟਮ ਰਿਪੋਰਟ ਤੋਂ ਬਾਅਦ, ਬਿਆਨਾਂ ਤੋਂ ਬਾਅਦ ਜੋ ਜੱਜ ਸਾਹਿਬ ਨੇ ਇੱਕ ਪ੍ਰੋਸੀਜਰ ਅੱਗੇ ਅਡਾਪਟ ਕਰਨਾ, ਕਾਰਵਾਈ ਜੋ ਬਣਦੀ ਉਹਨਾਂ ਕਰ ਦੇਣੀ। ਅਸੀਂ ਜਿਹੜੇ ਆ ਮਹਿਕਮਾ ਪੁਲਿਸ ਵੱਲੋਂ ਐਸਐਚਓ ਸਾਹਿਬ, ਡਿਊਟੀ ਅਫਸਰ ਅਤੇ ਜਿਹੜਾ ਮੁਨਸ਼ੀ ਆ, ਉਹ ਤਿੰਨਾਂ ਨੂੰ ਸਸਪੈਂਡ ਕਰ ਦਿੱਤਾ। ਇਹਦੀ ਇੰਟੀਮੇਸ਼ਨ ਅਸੀਂ ਉੱਪਰ ਸੀਨੀਅਰ ਅਫਸਰਾਂ ਨੂੰ ਭੇਜ ਦਿੱਤੀ ਹੈ। ਉਹ ਹੋਣ ਤੋਂ ਬਾਅਦ ਹੀ ਫਿਰ ਸਰ ਦੇ ਨਾਲ ਸਾਰਾ ਧਿਆਨ ਚ ਲੈਣਾ। ਉਹਨਾਂ ਨੇ ਅੰਦਰ ਗਏ ਸੀ, ਉਹਨਾਂ ਦੇ ਸਾਹਮਣੇ ਸਾਰੀ ਗੱਲ ਹੋਈ ਆ। ਜੱਜ ਸਾਹਿਬ ਨੇ ਜਿਹੜੀ ਆਪਣਾ ਪ੍ਰੋਸੈਸ ਹੈ ਸਾਰਾ ਉਹਨਾਂ ਨੇ ਕਰ ਲਿਆ। 5 ਵਜੇ ਕਰਕੇ ਲਾਈਟ ਤੋਂ ਬਾਅਦ ਜਿਹੜਾ ਵਾ, ਕਿਉਂਕਿ ਕੁਦਰਤੀ ਲਾਈਟ ਦੇ ਵਿੱਚ ਪੋਸਟਮਾਰਟਮ ਹੁੰਦਾ, ਦੂਜੀ ਲਾਈਟ 'ਚ ਨਹੀਂ ਹੁੰਦਾ, ਇਸ ਕਰਕੇ ਪੋਸਟਮਾਰਟਮ ਜਿਹੜਾ ਸਵੇਰ ਦੇ ਪਾਇਆ ਗਿਆ।
ਸਵੇਰੇ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਹੋਣੀ ਚਾਹੀਦੀ ਹੈ, ਨਹੀਂ ਤੇ ਚੱਕਾ ਜਾਮ ਕਰਾਂਗੇ ਅਸੀਂ। 302 ਦੇ ਪਰਚੇ ਤੋਂ ਬਗੈਰ ਕੋਈ ਫੈਸਲਾ ਨਹੀਂ ਕਰਾਂਗੇ। ਸਾਡਾ ਮੁੰਡਾ ਮਾਰਿਆ, ਇਹਦਾ ਸਾਡਾ ਕੋਈ ਇੱਥੇ
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV।
Audio Jungle.